ਇਸ ਸਮੇਂ ਅਸੀਂ ਸ਼ੰਭੂ ਬਾਰਡਰ ਤੇ ਮੌਜੂਦ ਆ। ਕੱਲ ਇੱਥੋਂ ਹੀ ਜਿਹੜਾ ਕੂਚ ਕੀਤਾ ਜਾਵੇਗਾ ਦਿੱਲੀ ਨੂੰ ਕਿਸਾਨਾਂ ਵੱਲੋਂ। ਅੱਜ ਪ੍ਰਸ਼ਾਸਨ ਨਾਲ ਮੀਟਿੰਗ ਵੀ ਹੋਈ ਹੈ। ਸਾਡਾ ਇਸ ਸਮੇਂ Sarwan Singh Pandher ਮੌਜੂਦ ਨਾਲ ਗੱਲਬਾਤ ਕਰ ਲਿਆ। ਪੰਧੇਰ ਸਾਹਿਬ, ਅੱਜ ਮੀਟਿੰਗ ਹੋਈ ਹੈ, ਕੌਣ ਕੌਣ ਮੌਜੂਦ ਰਿਹਾ, ਕੀ ਖਾਸ ਰਿਹਾ?
ਆ ਦੇਖੋ, ਡੀਆਈਜੀ ਪਟਿਆਲਾ ਰੇਂਜ ਸੀਗੇ, ਐਸਐਸਪੀ ਸਾਹਿਬ ਸੀਗੇ, ਹੋਰ ਉਹਨਾਂ ਦੇ ਇੰਟੈਲੀਜੈਂਸੀ ਦੇ ਆਗੂ ਸੀਗੇ, ਜਿਹੜੇ ਅਫਸਰ ਸੀਗੇ। ਬਸ ਜਿਵੇਂ ਐਸਪੀ ਅੰਬਾਲਾ ਨੂੰ ਜਾਣਕਾਰੀ ਦਿੱਤੀ ਸੀ ਵੀ ਅਸੀਂ ਮਤਲਬ ਪੀਸਫੁਲੀ ਜਥਾ ਸਾਡਾ ਅੱਗੇ ਜਾਊਗਾ, ਪੜਾਅਵਾਰ ਜਾਊਗਾ।
ਜੀ, ਜੀ,
ਉਹਨਾਂ ਨੂੰ ਵੀ ਹੁਣ ਦੇਖੋ, ਸਾਰੇ ਮੰਤਰੀ ਕਹਿੰਦੇ ਸੀਗੇ, ਦੇਸ਼ ਦੀਆਂ ਅਦਾਲਤਾਂ ਵਿੱਚ ਇਹ ਗੱਲਾਂ ਗਈਆਂ ਵੀ ਟਰੈਕਟਰ ਟਰਾਲੀ ਖਤਰਾ ਵਾ ਜੀ, ਮੋਡੀਫਾਈਡ ਟਰੈਕਟਰ ਆ ਜੀ, ਇਹਨਾਂ ਦੀ ਟਰਾਲੀ ਵਿੱਚ ਹਥਿਆਰ ਆ ਜੀ।
ਹੂੰ
ਹੁਣ ਲਗਭਗ ਬੋਲ ਕੇ ਅਸੀਂ ਸਮਝਦੇ ਸਾਡੀ ਇਹ ਨੈਤਿਕ ਜਿੱਤ ਹੈ, ਜਿਹੜੀ ਅਫਸਰਾਂ ਨੂੰ ਅਸੀਂ ਕਿਹਾ ਵੀ ਜੇ ਸਰਕਾਰ ਨਹੀਂ ਜਾਣ ਦਿੰਦੀ ਤਾਂ ਇਹ ਨੈਤਿਕ ਜਿੱਤ ਆ।
ਹੂੰ ਹੂੰ
ਫਿਰ ਵੀ ਹੁਣ ਕੀ ਇਤਰਾਜ਼ ਆ ਸਾਨੂੰ ਪੀਸਫੁਲੀ ਦਿੱਲੀ? ਇਹਦਾ ਮਤਲਬ ਫੈਸਲਾ ਹੀ ਤੁਸੀਂ ਕਰ ਲਿਆ ਵੀ ਦਿੱਲੀ ਨਹੀਂ ਜਾਣ ਦੇਣਾ। ਉਹ ਕਹਿੰਦੇ ਵੀ ਦਿੱਲੀ ਦੀ ਮਨਜ਼ੂਰੀ ਚਾਹੀਦੀ। ਮੈਂ ਕਿਹਾ ਇਹ ਤਾਂ ਕੋਈ ਸਵਾਲ ਨਾ ਹੋਇਆ। ਪੰਜਾਬ ਵਾਲਿਆਂ ਸਾਨੂੰ ਪੁੱਛ ਕੇ, ਦਿੱਲੀ ਵਾਲੇ ਤਾਂ ਦਿੱਲੀ ਨਾ ਜਾਣ ਦੇਣ, ਕੋਈ ਸਟੇਟ ਸਾਨੂੰ ਕਿਉਂ ਪੁੱਛੇ ਵੀ ਦਿੱਲੀ ਦੀ ਮਨਜ਼ੂਰੀ ਲੈ ਕੇ ਆਓ?
ਹੂੰ ਹੂੰ
ਲੱਖਾਂ ਲੋਕ ਜਾਂਦੇ ਵਿੱਚ, ਅਸੀਂ ਵੀ ਚਲੇ ਜਾਣ, ਠੀਕ ਹੈ ਨਾ? ਇਹ ਉਹਨਾਂ ਦਾ ਸਵਾਲ ਹੀ ਬੇਬੁਨਿਆਦ ਹੈ। ਮਤਲਬ ਉਹਨਾਂ ਨੇ ਫੈਸਲਾ ਕਰ ਲਿਆ ਵੀ ਸਾਨੂੰ ਨਹੀਂ ਜਾਣ ਦੇਣਾ। ਉਹ ਕਹਿੰਦੇ ਜੇ ਗੱਲਬਾਤ, ਅਸੀਂ ਕਿਹਾ ਤਿਆਰ ਆ, ਕੋਈ ਚਿੱਠੀ ਆਵੇ ਸਾਨੂੰ, ਫਿਰ ਸਾਡੇ ਦੋਵੇਂ ਫੋਰਮ ਫੈਸਲਾ ਕਰ, ਗੱਲਬਾਤ ਤੋਂ ਨਹੀਂ ਭੱਜਦੇ ਹੈਗੇ ਅਸੀਂ ਕਦੇ, ਠੀਕ ਹੈ ਨਾ?
ਹੂੰ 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 ਕਿੰਨੇ ਕਿੰਨੇ ਕੁ ਬੰਦੇ ਕੱਲ ਜਿਹੜਾ ਇੱਕ ਜਥਾ ਜਿਹੜਾ ਜਾਵੇ, ਕਿੰਨੇ ਕੁ ਜਣਿਆਂ ਦਾ ਹੋਵੇ?
ਨੇ ਚਾਰ ਵਜੇ ਜਥੇ ਦਾ ਜੋ ਫੋਰਮਾਂ ਨੇ ਫੋਰਮ ਤੈਅ ਕਰਕੇ ਚਾਰ ਵਜੇ ਕਿੰਨੇ ਵਜੇ ਜਾਊਗਾ, ਕਿੰਨੇ ਬੰਦੇ ਜਾਣਗੇ, ਕਿਹੜੇ ਕਿਹੜੇ ਜਾਣਗੇ, ਇਹ ਤਿੰਨੇ ਗੱਲਾਂ ਪੀਸੀ 'ਚ ਆਪਾਂ ਅਨਾਉਂਸਮੈਂਟ ਕਰਦਾ।
ਹੂੰ ਲਗਾਤਾਰ ਦੂਜੇ ਪਾਸੇ ਵੀ ਦੇਖਿਆ ਤਿਆਰੀ ਲੱਗ ਚੱਲ ਰਹੀ ਹੈ, ਜਾਲ ਲਾ ਦਿੱਤਾ ਗਿਆ, ਮੂਹਰੇ ਬੰਦ ਕੀਤਾ ਗਿਆ, ਪੈਦਲ ਜਾਣ ਦਾ ਵੀ ਰਸਤਾ ਜਿਹੜਾ ਬਿਲਕੁਲ ਬੰਦ ਕਰ ਦਿੱਤਾ ਗਿਆ।
ਆ ਠੀਕ ਆ, ਦੇਖੋ ਸਟੇਟ ਆ, ਸਟੇਟ ਨੂੰ ਕੀ ਕਹਿ ਸਕਦੇ ਸਟੇਟ ਨੂੰ, ਸਟੇਟ ਤਾਂ ਕੁਝ ਵੀ ਕਰ ਸਕਦਾ।
ਹੂੰ
ਆਪਾਂ ਕਿਹੜਾ ਸਟੇਟ ਦਾ ਅਗਲੇ ਬੰਨੇ ਮੋਰਚਾ ਢਾਹ ਕੇ ਕੋਈ ਫੈਸਲਾ ਕੀਤਾ?
ਹੂੰ
ਸੈਂਕੜੇ ਬੰਦੇ ਜਾਂ ਕੁਝ ਦਸ ਵੱਧ ਕੀ ਘੱਟ ਕੀ ਕੀ ਕਰ ਲੈਣਗੇ?
ਹੂੰ
ਮਰਜੀਵੜੇ ਦਾ ਅਰਥ ਹੀ ਆ ਜਿਹੜਾ ਹਿੰਦੀ ਮੀਡੀਆ ਨੂੰ ਨਹੀਂ ਪਤਾ ਲੱਗ ਰਿਹਾ ਵੀ ਆਪਾਂ ਮਰਨ ਨੂੰ ਸਮਰਪਿਤ ਕਰ ਦੇਣਾ ਵੀ ਬਾਈ ਤੂੰ ਹੁਣ ਆਪਾਂ ਕੋ ਅਟੈਕ ਥੋੜਾ ਕਿਸੇ ਤੇ ਕਰਨਾ, ਆਪਣਾ ਤਾਂ ਵੀ ਅਸੀਂ ਮਰਨ ਨੂੰ ਆ ਗਏ, ਵੀ ਤੂੰ ਹੁਣ ਗੋਲੀ ਮਾਰ ਦੂੰ ਬਾਈ, ਜੋ ਮਰਜ਼ੀ ਕਰ, ਤੇਰੀ ਮਰਜ਼ੀ।
ਹੂੰ ਕਿਸ ਤਰੀਕੇ ਨਾਲ ਮੀਟਿੰਗ ਰਹੀ ਹੈ ਪ੍ਰਸ਼ਾਸਨ ਦੀ, ਕੌਣ ਕੌਣ ਅਧਿਕਾਰੀ ਮੌਜੂਦ?
ਦੇਖੋ, ਅੱਜ ਸਾਡੇ ਨਾਲ ਡੀਆਈਜੀ ਪਟਿਆਲਾ, ਐਸਐਸਪੀ ਪਟਿਆਲਾ, ਉਹਨਾਂ ਦੇ ਨਾਲ ਸਾਡੀ ਮੀਟਿੰਗ ਹੋਈ ਆ ਗਿਆਰਾਂ ਵਜੇ ਦੇ ਕਰੀਬ, ਤੇ ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਪੁੱਛਿਆ ਸੀ ਵੀ ਸਾਨੂੰ ਦੱਸਿਆ ਜਾਵੇ ਵੀ ਕਿਸ ਤਰੀਕੇ ਦੇ ਨਾਲ ਅੱਗੇ ਤੁਸੀਂ ਵਧਣਾ ਹੈਗਾ, ਕਿਵੇਂ ਜਥੇ ਦਾ ਰੂਪਰੇਖਾ ਹੈਗੀ ਆ। ਤੇ ਜਿਹੜਾ ਸਾਡਾ ਜਥਾ ਹੈਗਾ ਉਹ ਗਿਣਤੀ ਮਿਣਤੀ ਦੇ ਵਿੱਚ ਉਹਦੀਆਂ ਲਿਸਟਾਂ ਜਿਹੜੀਆਂ ਨੇ ਤਿਆਰ ਹੋ ਚੁੱਕੀਆਂ ਨੇ, ਔਰ ਖੱਬੇ ਪਾਸਿਓਂ ਜਿਹੜੀਆਂ ਅੱਗੋਂ ਕੇਂਦਰ ਤੇ ਹਰਿਆਣਾ ਸਰਕਾਰ ਨੇ ਦੀਵਾਰਾਂ ਖੜੀਆਂ ਕੀਤੀਆਂ ਹੋਈਆਂ ਸੀਮਟ ਦੀਆਂ, ਉਹਨਾਂ ਦੇ ਰਾਹੀਂ ਹੀ ਜਿਹੜਾ ਸਾਡਾ ਜਥਾ ਹੈਗਾ ਉਹ ਅੱਗੇ ਤਕਰੀਬਨ ਲਗਭਗ ਸੌ ਦੇ ਕਰੀਬ ਹੋਊਗਾ ਜਥਾ, ਉਹ ਅੱਗੇ ਵਧੇਗਾ, ਪਰ ਉਹਦੇ ਵਿੱਚ ਸਾਡਾ ਜਥਾ ਪੀਸਫੁਲ ਹੋਵੇਗਾ ਤੇ ਕੋਈ ਵੀ ਸਾਡੇ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਕੋਈ ਗੱਲਬਾਤ ਇਦਾਂ ਦੀ ਨਹੀਂ ਹੋਵੇਗੀ ਵੀ ਜਿਹੜਾ ਸਾਡੇ ਅੰਦੋਲਨ ਨੂੰ ਕਿਸੇ ਤਰੀਕੇ ਨਾਲ ਉਹਦਾ ਨੁਕਸਾਨ ਹੋਵੇ।
ਪੈਦਲ ਜਾਓਗੇ?
ਬਿਲਕੁਲ ਪੈਦਲ ਜਿਹੜਾ ਜਥਾ।
ਪੈਦਲ ਵਧੇ, ਪਰ ਪਰ ਅੱਗੇ ਰਸਤਾ ਤਾਂ ਹੁਣ ਜਿਹੜਾ ਆ ਉਹ ਜਾਲੀ ਲਾਈ ਦਿੱਤੀ ਜਾ ਰਹੀ ਆ, ਬੰਦ ਕੀਤਾ ਜਾ ਰਿਹਾ ਮੁਕੰਮਲ, ਕਿ ਰਸਤਾ ਤਾਂ ਮਿਲ ਨਹੀਂ ਰਿਹਾ ਕਿਤੇ ਨਾ ਜਾ।
ਦੇਖੋ, ਸਰਕਾਰ ਨੇ ਆਪਣਾ ਕੰਮ ਕਰਨਾ ਜੀ, ਸਰਕਾਰ ਆਪਣਾ ਕੰਮ ਪ੍ਰਸ਼ਾਸਨ ਕਰ ਰਿਹਾ ਹੈਗਾ, ਅਸੀਂ ਆਪਣੇ ਤਰੀਕੇ ਦੇ ਨਾਲ ਅੱਗੇ ਵਧਣਾ ਹੈਗਾ। ਮਰ ਜੀਵਣਿਆਂ ਤੋਂ ਭਾਵ ਹੁੰਦਾ ਕਿ ਅਸੀਂ ਇੱਕ ਮਰਨ ਜਿਹੜਾ ਸਿਰ ਤੇ ਰੱਖ ਕੇ ਕਫਨ ਬੰਨ੍ਹ ਕੇ ਚੱਲੇ ਹੈਗੇ ਆ। ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨੂੰ ਪੂਰੇ ਤੌਰ ਤੇ ਮੰਨਦੀ ਨਹੀਂ, ਅਸੀਂ ਵਾਪਸ ਨਹੀਂ ਮੁੜਾਂਗੇ, ਅੱਗੇ ਵਧਦੇ ਰਹਾਂਗੇ।
ਕਿੰਨੇ ਵਜੇ ਦਾ ਸਮਾਂ ਰੱਖਿਆ ਸਵੇਰ ਦਾ ਕੋਈ?
ਸਵੇਰੇ ਤਕਰੀਬਨ ਦਸ ਵਜੇ ਸਟੇਜ ਤੇ ਅਰਦਾਸ ਬੇਨਤੀ ਹੋਵੇਗੀ ਤੇ ਉਸ ਤੋਂ ਉਪਰੰਤ ਜਿਹੜਾ ਜਿਹੜਾ ਜਥਾ ਉਹ ਬਾਰਾਂ ਵਜੇ ਦੇ ਕਰੀਬ ਉਹ ਅਸੀਂ ਅੱਗੇ ਵਧਾਵਾਂਗੇ।
ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਜਥਾ ਜਿਹੜਾ ਬਾਰਾਂ ਵਜੇ ਦੇ ਕਰੀਬ ਅੱਗੇ ਵਧੇਗਾ, ਸੌ ਬੰਦਿਆਂ ਦਾ ਜਥਾ ਹੋਵੇਗਾ ਜਿਹੜਾ ਹਰਿਆਣਾ ਵੱਲ ਪੈਦਲ ਕੂਚ ਕਰੇਗਾ। ਹਾਲਾਂਕਿ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਹੈ, ਪ੍ਰਸ਼ਾਸਨ ਨੇ ਚਰਚਾ ਇਹਨਾਂ ਨਾਲ ਕਰ ਚੁੱਕੇ ਨੇ, ਪਰ ਹਜੇ ਵੀ ਮੀਟਿੰਗ ਦਾ ਦੌਰ ਜਾਰੀ ਰਹੇਗਾ। ਕੈਮਰਾਮੈਨ ਬਨੀ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਸ਼ੰਭੂ।